ਖੜੇ ਨੇ। ਇਹਨਾਂ ਦਾ ਤਿੰਨ ਮੰਜ਼ਲ ਘਰ, ਜਿਹਦੇ ਵਿੱਚ ਇੱਕ ਕੁੱਤਾ ਹੀ ਮਰ ਗਿਆ, ਇੱਕ ਬੱਚਾ ਬੜੀ ਮਸਾਂ ਪਬਲਿਕ ਨੇ, ਜਨਤਾ ਨੇ ਉੱਥੋਂ ਕੱਢਿਆ, ਉਹਦੀ ਜਾਨ ਬਚੀ ਆ। ਜਿਹੜਾ ਇਹਨਾਂ ਦਾ ਠੇਕੇਦਾਰ ਆ, ਉਹ ਕਹਿੰਦਾ ਵੀ ਭਾਈ ਕੋਈ ਬੰਦਾ ਤਾਂ ਮਰਿਆ ਨਹੀਂ, ਵੀ ਜੇ ਬੰਦਾ ਮਰ ਜਾਂਦਾ ਅਸੀਂ ਕਹਿੰਦੇ ਵੀ ਉਸ ਠੇਕੇਦਾਰ ਦੇ ਪਰਚਾ ਹੋਣਾ ਚਾਹੀਦਾ, ਜਿਹਦੀ ਆਪਣੀ ਸਾਜ਼ਿਸ਼ ਆ ਗਰੀਬਾਂ ਨਾਲ ਧੱਕੇਸ਼ਾਹੀ ਕਰਨ ਦੀ, ਖਿਲਵਾੜ ਕਰਨ ਦੀ। ਮਾਂ
ਮੇਰਾ ਦੋਹਤਾ।
ਹਾਂ, ਕੀ ਨਾਮ ਆ ਵੀ ਤੁਹਾਡਾ?
ਵੰਸ।
ਵੰਸ਼।
ਕੀ ਹੋਇਆ ਸੀ?
ਮੈਂ ਇੱਥੇ ਸੁੱਤਾ ਪਿਆ ਸੀ, ਪਤਾ ਨਹੀਂ ਕੀ ਹੋ ਗਿਆ, ਇੱਕਦਮ ਹੀ ਲੈਂਟਰ ਸਾਰਾ ਡਿੱਗ ਗਿਆ ਵਾ। ਮੈਂ ਇੰਨਾ ਜਿਹਾ ਥੋੜਾ ਜਿਹਾ ਉੱਥੇ ਕੰਧ ਦੇ ਬਰਾਬਰ 'ਚ ਇੰਨੀ ਜਗ੍ਹਾ ਸੀ ਬਚੀ, ਮੈਂ ਇੱਦਾਂ ਹੱਥ ਹਿਲਾਇਆ, ਤਾਂ ਕਰਕੇ ਇਹਨਾਂ ਨੇ ਦੇਖਿਆ ਵੀ ਅੰਦਰ ਕੋਈ ਆ।
ਲੇਬਰ ਸਾਰੀ ਭੱਜ ਗਈ ਮੌਕੇ ਤੇ।
ਤਾਂ ਜਾ ਕੇ ਇਹਨਾਂ ਨੇ ਦੇਖਿਆ ਵੀ ਅੰਦਰ ਕੋਈ ਆ, ਤਾਂ ਜਾ ਕੇ ਇਹਨਾਂ ਨੇ ਮੈਨੂੰ ਕੱਢਿਆ ਵਾ। ਮੈਂ ਉੱਥੇ ਅੰਦਰ ਹੀ ਫਸ ਗਿਆ ਸੀ।
ਕਿਵੇਂ, ਮਤਲਬ ਕੀ ਹੋ ਕੀ ਰਿਹਾ ਸੀ ਬਾਹਰ ਤੁਹਾਡੇ ਘਰ ਦੇ ਅੱਗੇ, ਕੀ ਗੱਲ ਚੱਲ ਰਿਹਾ ਸੀ?
ਆਹੀ ਕੰਮ ਚੱਲ ਰਿਹਾ ਸੀ ਰੇਲਵੇ ਦਾ।
ਉਹ ਦੇਖੋ ਕਿਵੇਂ ਭੱਜ ਰਹੇ ਨੇ ਬੰਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਰੋਹਤਾਸ ਕੁਮਾਰ ਨਾਮ ਹੈ ਜੀ।
ਕੀ ਹੋਇਆ?
ਮੇਰਾ ਘਰ, ਮੈਂ ਤੇ ਮੇਰੀ ਨੂੰਹ ਦਾ ਹੋਇਆ ਕੈਂਸਰ, ਮੈਂ ਤਾਂ ਉਹਦੇ 'ਚ ਇਲਾਜ 'ਚ ਲੱਗਿਆ ਹੋਇਆ ਸੀਗਾ ਤੇ ਇਹਨਾਂ ਨੇ ਪਿੱਛੇ ਤਿੰਨ ਮੰਜ਼ਲ ਮੇਰਾ ਮਕਾਨ ਬਣਿਆ ਹੋਇਆ ਸੀ, ਉਹ 'ਚ ਦੋ ਫਰਿੱਜ ਸੀਗੇ, ਦੋ ਏਸੀ ਲੱਗੇ ਹੋਏ ਸੀਗੇ, ਤਾਂ ਸਾਰੇ ਵਿੱਚ ਹੀ ਦੱਬੇ ਹੋਏ ਆ। ਇੱਕ ਮੇਰਾ ਬੱਚਾ, ਮੇਰਾ ਦੋਹਤਾ ਸੀਗਾ, ਉਹ ਬਚ ਗਿਆ, ਮਸਾਂ ਹੀ ਬੱਚਾ ਕੱਢਿਆ ਇਹਨਾਂ ਨੇ ਮੁਹੱਲੇ ਵਾਲੇ ਨੇ। ਮੈਂ ਤਾਂ ਹੁਣ ਆਇਆ, ਮੇਰੇ ਮਕਾਨ ਡਿੱਗੇ ਹੋਏ ਸੀਗੇ, ਮੈਨੂੰ ਤਾਂ ਪਤਾ ਹੀ ਕੁਝ ਨਹੀਂ ਸੀਗਾ ਇੱਥੇ ਦਾ। ਇਹਨਾਂ ਨੇ ਮੂੰਹ ਮਾਰਾ ਬੁਲਡੋਜ਼ਰ ਦਾ, ਪਿੱਛੇ ਕੰਧ ਕਿੱਥੇ ਆ ਰਹੀ ਹੈ, ਇਹ ਕੰਧ ਕਿੱਥੇ ਕਰ ਕੀਤੀ। ਹਾਂ, ਇਹਨਾਂ ਨੇ ਸਾਡੇ ਮਕਾਨ ਢਾਹ ਤੇ, ਤਿੰਨ ਮੰਜ਼ਿਲ ਮਕਾਨ ਬਣੇ ਹੋਏ ਸੀ ਮੇਰੇ ਤੋਂ। ਹੁਣ ਸਾਰੇ ਭੱਜ ਗਏ, ਲੇਬਰ ਵੀ ਭੱਜ ਗਈ, ਸਾਰਾ ਕੁਝ ਭੱਜ ਗਿਆ।
ਨਹੀਂ, ਇਹ ਜਿਹੜਾ ਕੰਮ ਚੱਲ ਰਿਹਾ ਸੀ, ਕਿਸ ਚੀਜ਼ ਦਾ ਕੰਮ ਚੱਲ ਰਿਹਾ ਸੀ?
ਇਹ ਰੇਲਵੇ ਦਾ।
ਤੁਹਾਨੂੰ ਪੁੱਛਿਆ।
ਇਹ ਰੇਲਵੇ ਵਾਲੇ ਕੰਮ ਕਰ ਰਹੇ ਸੀਗੇ। ਬਾਕੀ ਇਹਨਾਂ ਨੇ 4 ਫੁੱਟ ਛੱਡ ਕੇ ਕੰਧ ਕਰਨੀ ਸੀਗੀ ਆਪਣੀ। ਇਹ 4 ਫੁੱਟ ਛੱਡਣ ਦੀ ਬਜਾਏ ਇਹਨਾਂ ਨੇ ਮੂੰਹ ਉਧਰ ਮਾਰਿਆ ਪਰਲੇ ਪਾਸੇ।
ਤੁਸੀਂ ਦੇਖ ਸਕਦੇ ਹੋ ਉੱਥੇ।
ਹਾਂ, ਦੇਖ ਸਕਦੇ ਤੁਸੀਂ ਵੀ, ਨਾਲੇ ਮੌਕਾ ਵੀ ਦੇ ਸਕਦੇ, ਮੌਕਾ ਬਿਲਕੁਲ
ਕੀ ਕੀ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਤਾਂ ਮੇਰਾ 15-16 ਲੱਖ ਦਾ ਨੁਕਸਾਨ ਆ ਮੇਰਾ। 15-16 ਲੱਖ ਦਾ। ਮੇਰੇ ਏਸੀ ਵੀ ਹੈਗੇ, ਮੇਰੇ ਵਿੱਚ ਹੀ ਦੱਬੇ ਹੋਏ ਸਾਰਾ ਕੁਝ, ਸਮਾਨ ਸਾਰਾ ਵਿੱਚ ਹੀ ਦੱਬਿਆ ਹੋਇਆ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਮੈਂ ਬੈਂਕ 'ਚ ਲੱਗਿਆ ਜੀ, ਬੈਂਕ ਮੁਲਾਜ਼ਮ ਹਾਂ। SBI 'ਚ ਲੱਗਿਆ ਮੈਂ। ਤਾਂ ਮੇਰੀ ਰਿਹਾਇਸ਼ ਇੱਥੇ ਹੀ ਹੈ, ਮੇਰੇ ਡੰਗਰ ਪਸ਼ੂ ਸਾਰੇ ਇੱਥੇ ਹੀ ਸੀ। ਡੰਗਰ ਪਸ਼ੂ ਤਾਂ ਪਰਲੇ ਪਾਸੇ ਬੰਨੇ ਹੋਏ ਆ। ਬਾਕੀ ਇੱਥੇ ਮੇਰਾ ਦੋਹਤਾ ਸੁੱਤਾ ਹੋਇਆ ਸੀਗਾ। ਜਦੋਂ ਮਕਾਨ ਡਿੱਗਿਆ, ਇਹ ਕੰਧ ਦੇ ਨਾਲ ਲੱਗਿਆ। ਮੈਂ ਆਇਆ ਹੁਣ ਹੀ ਆਇਆ, ਮੈਂ 10 ਮਿੰਟ ਪਹਿਲਾਂ ਹੀ ਆਇਆ।
ਨਹੀਂ, ਇਹਦੇ ਬਾਰੇ ਤੁਸੀਂ ਰੇਲਵੇ ਪੁਲਿਸ ਨੂੰ ਸ਼ਿਕਾਇਤ ਕੀਤੀ?
ਮੈਂ ਕੁਝ ਨਹੀਂ ਕੀਤਾ ਜੀ ਅਜੇ, ਹੁਣ ਹੀ ਆਇਆ ਮੈਂ, ਹੁਣ ਹੀ ਆਇਆ ਨਾ। ਰੇਲਵੇ ਪੁਲਿਸ ਨੂੰ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਮੈਂ। ਤੇ ਇੱਕ ਹੋਰ ਮੇਰਾ ਪੜੋਸੀ ਆ, ਨਾਲ ਨਾਲ ਦਾ ਗੁਆਂਢੀ ਆ ਅਮਨ, ਇਹਦੇ ਮਕਾਨ ਵੀ ਢਹੇ ਹੋਏ ਆ, ਇਹਦਾ ਵੀ ਸਾਰਾ ਕੁਝ।
ਮਕਾਨ ਵੀ ਢਹੇ ਹੋਏ ਭਾਈ, ਸਾਡਾ ਨੁਕਸਾਨ ਬਹੁਤ ਹੋਇਆ ਵਾ। ਏਸੀ ਵੀ ਲੱਗੇ ਹੋਏ ਸੀ, ਕੂਲਰ ਵੀ ਵਗੈਰਾ।
बच्चा उसके अंदर आ गया।
पहले उसे हटवाओ ना।
लौड़े उधर फिर रहे हैं।
चलो चलो, फटाफट लो, पहले उसे हटवाओ। चलो,
ये भाई किसकी गलती से गिरा है?
भैया, मेरे को नहीं पता, मैं तो अभी तुरंत पहुंचा हूँ।
नहीं, आपके बुलडोजर खड़े हैं वहाँ पे, जो सामान उतारने वाले ये कर रहे हैं और एक बच्चा भी दब गया था।
भैया, अंदर फैमिली है, गर्मी का सीजन है,
2 मिनट दीजिए, अभी पहले हटा लें उसको।
तो आप
नहीं, बच्चा भी दब गया, पता है आपको?
आप ठेकेदार के कितने मकान गिर गए हैं, इतना तो बता।
आपका यह ठेका है?
हमारा ठेका नहीं भैया, कंपनी का ठेका है।
कंपनी कौन सी कंपनी है?
जीपीटीजी।
तो आप एम्प्लॉइज हो यार? ਸਾਨੂੰ ਗੱਲ ਕਰ ਲੈਂਦੇ यार।
हाँ जी भैया।
आप एम्प्लॉइज हो?
हाँ जी।
तो सर, आपका नाम क्या है?
मेरा अनीश चौधरी नाम है।
तो ये कौन सी जगह पे काम चल रहा है ये सारा?
दाना मंडी।
हाँ।
तो अच्छा, जो नुकसान हुआ है, लगभग कितने नुकसान हो गए?
भैया, जो भी नुकसान है, एक बार सामने वाले आदमी को बुला के सब भरपाई की जाएगी, ऐसा कोई बात नहीं है।
और मकान मकान बना के दिए जाएंगे इनको?
प्रॉपर जब भरपाई की जा रही है तो मकान तो बना के दिए जाएंगे। एक बार उनसे बुला लो, एक बार बात कर लेते हैं।
ठीक है। ਠੀਕ ਹੈ ਮੈਮ, ਇਹ ਪਹੁੰਚੇ ਹੋ ਤੁਸੀਂ ਇਸ ਘਟਨਾ ਤੇ, ਕੀ ਹੋਇਆ ਸੀ?
ओके। ਮੋਬਾਈਲ ਪਿੱਛੇ ਕਰ ਥੋੜਾ।
ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕੋਈ ਇੱਥੇ ਵਰਕ ਚੱਲ ਰਿਹਾ ਹੈ ਤੇ ਉਹਦੇ ਨਾਲ ਮਕਾਨ ਇੱਕ ਦੋ ਗਿਰ ਗਏ ਨੇ ਤੇ ਉਹ ਦੇਖਣ ਆਏ ਸੀ ਮੌਕੇ ਤੇ। ਬਾਕੀ ਫੈਕਟ ਵੈਰੀਫਾਈ ਕਰ ਰਹੇ ਆ।
ਮੈਡਮ, ਇਹ ਕਿਹੜੀ ਕਲੋਨੀ ਸੀ? ਕੀ ਰੇਲਵੇ ਦਾ ਕੰਮ ਚੱਲ ਰਿਹਾ ਸੀ ਇੱਥੇ ਕੋਈ?
ਰੇਲਵੇ ਵਾਲਿਆਂ ਦਾ ਸੀ ਕੋਈ ਵਰਕ ਚੱਲ ਰਿਹਾ।
ਅੱਛਾ, ਕਿੰਨੇ ਮਕਾਨ ਗਿਰ ਗਏ ਮੈਮ?
ਇੱਕ ਅੱਧਾ ਹੀ ਮਕਾਨ ਆ ਇੱਥੇ ਗਿਰਿਆ ਹੋਇਆ।
ਕੋਈ ਜਾਨੀ ਮਾਨੀ ਨੁਕਸਾਨ ਦਾ ਪਤਾ ਲੱਗਿਆ ਜੀ ਕੁਛ?
ਬਾਕੀ ਨਹੀਂ, ਕੁਛ ਨਹੀਂ ਕੋਈ।
ਇੱਕ ਕਹਿੰਦੇ ਡੋਗੀ ਵੀ ਮਰ ਗਿਆ ਔਰ ਇੱਕ ਬੱਚਾ ਵੀ ਥੱਲੇ ਆ ਗਿਆ ਸੀ।
ਕੋਈ ਅਜੇ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਹੋਊਗਾ, ਕੀ ਅਫੈਕਟ ਕੀ ਹੈ ਕਿਹੜੇ ਜਗ੍ਹਾ ਤੇ ਆ।
ਅਗਰ ਮੈਡਮ ਕਿਸੇ ਦੀ ਕੋਈ ਗਲਤੀ ਹੋਈ, ਉਹਦੇ ਤੇ ਬਣਦੀ ਕਾਰਵਾਈ?
ਉਹ ਤੇ
ਕੋਈ ਨਹੀਂ, ਉਹ ਜੋ ਵੀ ਹੋਏਗਾ ਉਹ ਬਣਦੀ ਕਾਰਵਾਈ।
ਕਿਹੜੇ ਥਾਣੇ ਦਾ ਮਾਮਲਾ ਮੈਮ ਇਹ?
ਸ਼ਿਮਲਾਪੁਰੀ ਦਾ।
ਠੀਕ ਹੈ ਮੈਮ, ਤੁਹਾਡਾ ਪੂਰਾ ਨਾਮ ਕੀ ਹੈ?
Sub inspector Harpreet.